Ethiopia 'ਚ ਜਵਾਲਾਮੁਖੀ ਫਟਣ ਨਾਲ Punjab ਨੂੰ ਕੀ ਖਤਰਾ? ਜਿਹੜਾ ਵੋਲਕੈਨੋ ਬਾਰਾਂ ਹਜ਼ਾਰ ਸਾਲਾਂ ਤੋਂ ਸ਼ਾਂਤ ਪਿਆ ਸੀ, ਉਹ ਹੁਣ ਇੱਕੇਦਮ ਬਿਨਾਂ ਕਿਸੇ ਵਾਰਨਿੰਗ ਤੋਂ ਫਟ ਜਾਂਦਾ। ਹੇਲੀ ਗੱਬੀ ਨਾਮ ਤੋਂ ਜਾਣਿਆ ਜਾਂਦਾ ਇਹ ਜਵਾਲਾਮੁਖੀ, ਜੋ ਤੇਈ ਨਵੰਬਰ ਦੋ ਹਜ਼ਾਰ ਪੱਚੀ ਨੂੰ Ethiopia ਦੇ ਅਫਾਰ ਇਲਾਕੇ 'ਚ ਫਟਦਾ ਤੇ ਧਮਾਕਾ ਇੰਨਾ ਕੁ ਜ਼ਬਰਦਸਤ ਹੁੰਦਾ ਕਿ ਇਹਦੀ ਰਾਖ ਪੰਦਰਾਂ ਕਿਲੋਮੀਟਰ ਉੱਤੇ ਤੱਕ ਆਉਂਦੀ ਆ। ਹੁਣ ਤੁਸੀਂ ਆਪ ਅੰਦਾਜ਼ਾ ਲਾ ਕੇ ਵੇਖ ਲਓ, ਇੱਕ ਕਮਰਸ਼ੀਅਲ ਜਹਾਜ਼ ਨੌਂ ਤੋਂ ਬਾਰਾਂ ਕਿਲੋਮੀਟਰ ਦੀ ਹਾਈਟ ਤੇ ਉੱਡਦਾ, ਇਸ ਵੋਲਕੈਨੋ ਦੀ ਰਾਖ ਉਸ ਜਹਾਜ਼ ਤੋਂ ਵੀ ਉੱਚੀ ਗਈ। ਹਾਈਟ ਇੰਨੀ ਜ਼ਿਆਦਾ ਸੀ ਕਿ ਇਹਨੂੰ ਸਪੇਸ ਤੋਂ ਵੇਖਿਆ ਜਾ ਸਕਦਾ ਸੀ। ਹੁਣ ਜਿਹੜਾ ਆਪਣੇ ਨਿਊਜ਼ ਚੈਨਲ ਲੋਕਾਂ ਨੂੰ ਡਰਾ ਰਹੇ ਆ ਕਿ Punjab, ਦਿੱਲੀ ਤੇ ਹਰਿਆਣੇ ਨੂੰ ਬਹੁਤ ਖਤਰਾ, ਇਹਨੂੰ ਆਪਾਂ ਸ਼ੁਰੂ ਤੋਂ ਸਮਝਦੇ ਆ। ਜਦੋਂ ਇਹ ਜਵਾਲਾਮੁਖੀ ਫਟਦਾ, ਇਹਦੀ ਉਹ ਰਾਖ ਪੰਦਰਾਂ ਕਿਲੋਮੀਟਰ ਉੱਤੇ ਆਂਦੀ ਆ ਤੇ ਉੱਤੇ ਜਾ ਕੇ ਆਪਣੇ ਅਪਰ ਟ੍ਰੋਪੋਸਫੀਅਰ ਚ ਐਂਟਰ ਹੋ ਗਈ, ਜਿਹਨੂੰ ਆਪਾਂ ਪੰਜਾਬੀ ਚ ਉਤਲੀ ਹਵਾ ਕਹਿ ਦਿੰਦੇ ਆ। ਸੌ ਇੱਕ ਸੌ ਵੀਹ ਕਿਲੋਮੀਟਰ ਦੀ ਸਪੀਡ ਨਾਲ ਚੱਲਦੀ ਹਵਾ ਨਾਲ ਇਹ ਰਾਖ ਉੱਥੋਂ ਡ੍ਰਿਫਟ ਹੋਣ ਲੱਗ ਗਈ, ਮਤਲਬ ਖਿਸਕਣ ਲੱਗ ਗਈ, ਤੇ ਫਿਰ ਰੈੱਡ ਸੀ ਨੂੰ ਕ੍ਰਾਸ ਕਰਕੇ ਯਮਨ ਤੇ ਓਮਾਨ ਦੇ ਉੱਤੋਂ ਦੀ ਹੁੰਦੇ ਹੋਏ ਇਹ ਅਰਬ ਸਾਗਰ ਵੱਲ ਮੁੜ ਕੇ India 'ਚ ਸਭ ਤੋਂ ਪਹਿਲਾਂ ਗੁਜਰਾਤ 'ਚ ਐਂਟਰ ਹੁੰਦੀ ਹੈ ਤੇ ਫਿਰ ਰਾਤੋਂ ਰਾਤ ਇਹ ਰਾਖ ਰਾਜਸਥਾਨ, ਮਹਾਰਾਸ਼ਟਰ, ਦਿੱਲੀ, ਹਰਿਆਣਾ, Punjab ਤੋਂ ਹੁੰਦੇ ਹੋਏ ਚਾਈਨਾ ਵੱਲ ਨੂੰ ਲੰਘ ਜਾਂਦੀ ਹੈ। ਪੱਚੀ ਨਵੰਬਰ ਦੀ ਰਾਤ ਨੂੰ ਕਰੀਬ ਸਾਢੇ ਦਸ ਵਜੇ ਇਹ ਸਾਰੀ ਰਾਖ India ਚੋਂ ਨਿਕਲ ਚੁੱਕੀ ਸੀ। I M D ਦੇ ਸਾਇੰਟਿਸਟ ਨੇ ਦੱਸਿਆ ਕਿ ਇਸ ਰਾਖ ਦਾ ਉੱਪਰਲੀ ਹਵਾ 'ਚ ਹੋਣ ਕਰਕੇ ਆਪਣੀ ਏਅਰ ਕੁਆਲਿਟੀ ਤੇ ਕੋਈ ਜ਼ਿਆਦਾ ਫਰਕ ਨਹੀਂ ਪਿਆ ਤੇ ਨਾ ਹੀ ਏਅਰ ਪੋਲੂਸ਼ਨ 'ਚ ਕਿਸੇ ਵੀ ਤਰੀਕੇ ਦਾ ਕੋਈ ਵਾਧਾ ਹੋਇਆ। ਹਾਂ, India ਦੀਆਂ ਕੁਝ ਕੁ ਫਲਾਈਟਾਂ ਸੀ ਜਿਨ੍ਹਾਂ ਨੂੰ ਥੋੜਾ ਟਾਈਮ ਡਿਲੇ ਕਰ ਦਿੱਤਾ ਗਿਆ। D G C A ਵੱਲੋਂ ਏਅਰ ਇੰਡੀਆ, ਅਕਾਸਾ ਏਅਰ ਤੇ ਇੰਡੀਗੋ ਦੀਆਂ ਫਲਾਈਟਾਂ ਨੂੰ ਇੱਕ ਨੋਟਿਸ ਦਿੱਤਾ ਗਿਆ ਕਿ ਜਿੰਨਾ ਟਾਈਮ ਇਹ ਰਾਖ India ਤੋਂ ਕ੍ਰਾਸ ਨਹੀਂ ਹੁੰਦੀ, ਓਨਾ ਚਿਰ ਉਹ ਆਪਦੇ ਫਲਾਈਟ ਰੂਟ ਨੂੰ ਧਿਆਨ ਨਾਲ ਪਲਾਨ ਕਰਨ, ਕਿਉਂਕਿ ਇਹ ਵੋਲਕੈਨਿਕ ਐਸ਼ ਪਲੇਨ ਦੇ ਇੰਜਨ ਜਾਂ ਕਿਸੇ ਵੀ ਸੈਂਸਰ ਨੂੰ ਖਰਾਬ ਕਰ ਸਕਦੀ ਸੀ। ਸੋ ਮੀਡੀਆ ਵੱਲੋਂ ਲੋਕਾਂ ਨੂੰ ਡਰਾਇਆ ਜਾਣਾ ਜਮਾਂ ਨਜਾਇਜ਼ ਸੀ।